ਅਸੀਂ ਕਹਿੰਦੇ ਹਾਂ ਬੰਦਾ ਮਰ ਗਿਆ, ਭਾਵ ਬੰਦਾ ਮੌਤ ਵਿੱਚ ਚਲਾ ਗਿਆ, ਮੌਤ ਦੇ ਕਲਾਵੇ ਦੇ ਵਿੱਚ ਚਲਾ ਗਿਆ। ਜੀਵਨ ਦੀ ਪਰਿਭਾਸ਼ਾ ਸਾਡੀ ਨਜ਼ਰ ਦੇ ਵਿੱਚ ਇਹ ਹੈ ਕਿ ਬੰਦਾ ਜਿਹੜਾ ਜਿਸ ਦੇ ਅੰਗ ਕੰਮ ਕਰ ਰਹੇ ਨੇ ਉਹ ਬੰਦਾ ਜੀ ਰਿਹਾ, ਤੇ ਮਰਨਾ ਸਾਡੀ ਨਜ਼ਰ ਵਿੱਚ ਇਹ ਹੈ ਕਿ ਜਿਸ ਬੰਦੇ ਦੇ ਅੰਗ ਕੰਮ ਕਰਨੇ ਬੰਦ ਕਰ ਦੇਣ, ਆਤਮਾ ਪਰਮਾਤਮਾ 'ਚ ਵਿਲੀਨ ਹੋ ਜਾਏ, ਅਸੀਂ ਕਹਿੰਦੇ ਬੰਦਾ ਮਰ ਗਿਆ। ਪਰ ਪਾਤਸ਼ਾਹ ਜੀ ਨੇ ਮਰਨ ਦੀ ਪਰਿਭਾਸ਼ਾ ਦਿੰਦਿਆਂ ਇਹ ਬਾਣੀ ਦੇ ਅੰਦਰ ਗੱਲ ਅੰਕਿਤ ਕੀਤੀ ਹੈ ਕਿ ਮਰਨਾ ਅਸਲ ਦੇ ਵਿੱਚ ਹੈ ਕੀ। ਕਹਿੰਦੇ ਕਿ ਜਿਹੜਾ ਬੰਦਾ ਸੰਸਾਰ ਦੇ ਅੰਦਰ ਅੱਖਾਂ ਹੁੰਦਿਆਂ ਹੋਇਆਂ ਸੰਸਾਰ ਨੂੰ ਵੇਖ ਰਿਹਾ ਹੈ, ਹੱਥ ਹੁੰਦਿਆਂ ਹੋਇਆਂ ਕੰਮ ਕਰ ਰਿਹਾ ਹੈ, ਪੈਰ ਹੁੰਦਿਆਂ ਹੋਇਆਂ ਚੱਲ ਰਿਹਾ ਹੈ, ਪਰ ਜੇ ਉਸ ਦੀ ਜ਼ਿੰਦਗੀ ਦੇ ਵਿੱਚ ਰੱਬ ਨੇ ਪੈਰਾਂ ਵਿੱਚ ਵੀ ਸੱਤਿਆ ਦਿੱਤੀ ਹੈ ਚੱਲਣ ਦੀ, ਹੱਥਾਂ ਵਿੱਚ ਸੱਤਿਆ ਦਿੱਤੀ ਹੈ ਕੰਮ ਕਰਨ ਦੀ, ਅੱਖਾਂ ਵਿੱਚ ਸੱਤਿਆ ਦਿੱਤੀ ਹੈ ਸੰਸਾਰ ਨੂੰ ਵੇਖਣ ਦੀ, ਇਹ ਸੱਤਿਆ ਹੁੰਦਿਆਂ ਹੋਇਆਂ ਵੀ ਜਿਹੜਾ ਪ੍ਰਭੂ ਦਾ ਨਾਮ ਨਹੀਂ ਜਪ ਰਿਹਾ, ਅਸਲ ਦੇ ਵਿੱਚ ਉਹ ਮਰਿਆ। ਅਸਲ ਦੇ ਵਿੱਚ ਉਹ ਮਰਿਆ ਹੈ ਜਿਹਦੀ ਜ਼ਿੰਦਗੀ ਦੇ ਅੰਦਰ ਪ੍ਰਭੂ ਦਾ ਨਾਮ ਨਹੀਂ, ਪ੍ਰਭੂ ਦੀ ਬਰਕਤ ਨਹੀਂ, ਪ੍ਰਭੂ ਦਾ ਪਿਆਰ ਜਿਹਦੀ ਜ਼ਿੰਦਗੀ ਦੇ ਅੰਦਰ ਨਹੀਂ, ਉਹ ਇਨਸਾਨ ਅਸਲ ਦੇ ਵਿੱਚ ਮਰਿਆ। ਪਿਆਰਿਓ, ਮੌਤ ਵੀ ਕਈ ਤਰੀਕਿਆਂ ਦੀ ਹੈ। ਪਹਿਲਾ ਮਰਨਾ ਜਿਹੜਾ ਹੈ ਸਰੀਰ ਦਾ ਮਰਨਾ, ਜਿਹਦੇ ਬਾਰੇ ਸਤਿਗੁਰੂ ਜੀ ਨੇ ਵਿਚਾਰ ਦਿੱਤੀ ਹੈ ਕਿ ਜੈਸੇ ਕਿਰਸਾਨ ਬੋਵੇ ਕਿਰਸਾਨੀ, ਕਾਚੀ ਪਾਕੀ ਬਾੜ ਪਰਾਨੀ। ਕਹਿੰਦੇ ਜਿਵੇਂ ਕਿਸਾਨ ਜਿਹੜਾ ਫਸਲ ਨੂੰ ਬੀਜਦਾ ਹੈ ਤੇ ਅੰਤ ਇੱਕ ਸਮਾਂ ਆਉਂਦਾ ਹੈ ਕਿ ਫਸਲ ਪੱਕ ਜਾਂਦੀ ਹੈ ਤੇ ਉਹਨੂੰ ਵੱਢਣਾ ਪੈਂਦਾ, ਵੱਢ ਕੇ ਲੈ ਜਾਂਦਾ। ਕਹਿੰਦੇ ਬਸ ਇਸੇ ਤਰ੍ਹਾਂ ਹੀ ਸੰਸਾਰ ਦੇ ਅੰਦਰ ਉਸ ਪਰਮਾਤਮਾ ਰੂਪੀ ਕਿਸਾਨ ਨੇ ਜਿਹੜਾ ਇਹ ਸਰੀਰ ਰੂਪੀ ਫਸਲ ਬੀਜੀ ਹੈ। ਕਹਿੰਦੇ ਫਸਲ ਜਿਹੜੀ ਹੈ ਬੀਜੀ ਹੈ, ਹੁਣ ਸੰਸਾਰਕ ਤੌਰ ਤੇ ਜਿਹੜਾ ਅਨਾਜ ਹੈ ਪਿਆਰਿਓ, ਉਹਦਾ ਜਿਹੜਾ ਹੈ 1 ਸਾਲ, 6 ਮਹੀਨੇ, ਸਾਲ ਜਾਂ ਸਵਾ ਸਾਲ, ਬਸ ਇੰਨਾ ਕੁ ਸਮਾਂ ਕਿ ਇੰਨੇ ਸਮੇਂ ਦੇ ਅੰਦਰ, ਸਾਲ ਦੇ ਅੰਦਰ ਅੰਦਰ ਫਸਲ ਜਿਹੜੀ ਹੈ ਪੱਕ ਜਾਣੀ ਹੈ ਤੇ ਕਿਸਾਨ ਨੇ ਵੱਢ ਲੈਣੀ। 6 ਮਹੀਨਾ ਜਾਂ ਸਾਲ ਉਹਦੀ ਮਿਆਦ ਫਸਲ ਦੀ, ਅਨਾਜ ਦੀ। ਪਰ ਪਿਆਰਿਓ, ਇਸ ਸਰੀਰ ਦੀ ਮਿਆਦ ਪਤਾ ਨਹੀਂ ਪਰਮਾਤਮਾ ਨੇ ਜਿਹੜਾ 10 ਸਾਲ ਆਯੂ ਲਿਖੀ ਹੈ ਜਾਂ ਗਰਭ ਦੇ ਅੰਦਰ ਹੀ ਆਯੂ ਨੇ ਖਿੱਚ ਲੈਣੀ ਹੈ, ਜਾਂ 10 ਸਾਲ ਲਿਖੀ ਹੈ ਜਾਂ 50 ਸਾਲ ਲਿਖੀ ਹੈ ਜਾਂ 70 ਲਿਖੀ, ਜਿੰਨੀ ਕੁ ਆਯੂ ਲਿਖੀ ਹੈ, ਜਿੰਨੀ ਕੁ ਆਯੂ ਲਈ ਸਰੀਰ ਰੂਪੀ ਫਸਲ ਸੰਸਾਰ ਤੇ ਭੇਜੀ ਹੈ ਪਿਆਰਿਓ, ਬਸ ਉਨੀ ਆਯੂ ਇਸ ਬੰਦੇ ਨੇ ਭੋਗਣੀ ਹੈ ਤੇ ਉਸ ਪਰਮਾਤਮਾ ਨੇ ਫਸਲ ਵੱਢ ਲੈਣੀ, ਵੱਢ ਕੇ ਲੈ ਜਾਣੀ। ਜੈਸੇ ਕਿਸਾਨ ਬੋਵੇ ਕਿਰਸਾਨੀ, ਕਾਚੀ ਪਾਕੀ ਬਾੜ ਪਰਾਣੀ। ਕਹਿੰਦੇ ਪਤਾ ਨਹੀਂ ਉਹਨੇ ਕੱਚੀ ਵੱਢ ਕੇ ਲੈ ਜਾਣੀ, ਪਤਾ ਨਹੀਂ ਉਹਨੇ ਪੱਕੀ ਵੱਢ ਕੇ ਲੈ ਜਾਣੀ, ਜਾਂ ਪਤਾ ਨਹੀਂ ਵਿਚਕਾਰਲੀ ਉਮਰ ਦੀ ਵੱਢ ਕੇ ਲੈ ਜਾਣੀ, ਉਹਦਾ ਕੋਈ ਪਤਾ ਨਹੀਂ ਪਰਮਾਤਮਾ ਦਾ। ਪਾਤਸ਼ਾਹ ਜੀ ਨੇ ਬੜੇ ਸੁੰਦਰ ਵਚਨ ਦਿੱਤੇ ਨੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਵਚਨ, ਕਿ ਮੌਤ ਹੈ ਕੀ।
ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਇ ਲੈ, ਛਾੜ ਸਗਲ ਜੰਜਾਲ। ਕਹਿੰਦੇ ਜੰਜਾਲਾਂ ਨੂੰ ਛੱਡ ਕੇ ਜਿਹੜਾ ਹੈ ਪਰਮਾਤਮਾ ਦਾ ਨਾਮ ਸਿਮਰ ਲੈ, ਪਤਾ ਨਹੀਂ ਅੱਜ ਵਾਰੀ ਆ ਜਾਣੀ ਹੈ, ਪਤਾ ਨਹੀਂ ਕੱਲ ਵਾਰੀ ਆ ਜਾਣੀ। ਵਾਰੀ ਦਾ ਕੋਈ ਪਤਾ ਨਹੀਂ, ਸੱਦੇ ਦਾ ਕੋਈ ਪਤਾ ਨਹੀਂ ਉਹਦੇ ਘਰ ਦੇ ਵਿੱਚੋਂ ਕਦੋਂ ਆ ਜਾਣਾ। ਪਹਿਲੀ ਮੌਤ ਸਰੀਰਕ ਮੌਤ ਹੈ, ਸਰੀਰ ਦਾ ਮਰ ਜਾਣਾ, ਸਰੀਰ ਦੇ ਸਵਾਸ ਪਰਮਾਤਮਾ ਲਈ ਖਿੱਚ ਲਏ, ਆਤਮਾ ਪਰਮਾਤਮਾ ਚ ਲੀਨ ਹੋ ਗਈ, ਇਹ ਮੌਤ ਸੰਸਾਰਕ ਮੌਤ। ਪਿਆਰਿਓ, ਦੂਸਰੀ ਮੌਤ ਜਿਸ ਦਾ ਜ਼ਿਕਰ ਭਗਤ ਕਬੀਰ ਸਾਹਿਬ ਜੀ ਨੇ ਬੜਾ ਸੁੰਦਰ ਬਾਣੀ ਦੇ ਅੰਦਰ ਕੀਤਾ ਹੈ। ਭਗਤ ਕਬੀਰ ਸਾਹਿਬ ਕਹਿੰਦੇ ਅਸਲ 'ਚ ਮਰਨਾ ਹੈ ਕੀ? ਕਬੀਰ ਜਾ ਦਿਨ ਹਉ ਮੁਆ ਪਾਛੇ ਭਇਆ ਆਨੰਦ। ਕਹਿੰਦੇ ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੇ ਗੋਬਿੰਦ। ਕਹਿੰਦੇ ਮਰਨਾ ਅਸਲ ਦੇ ਵਿੱਚ ਇਹ ਹੈ ਕਿ ਅੰਦਰ ਦੀ ਹਉਮੈ ਮਰ ਜਾਏ, ਅੰਦਰ ਦਾ ਹੰਕਾਰ ਮਰ ਜਾਏ, ਅੰਦਰ ਦੀ ਮਲਿਨਤਾ ਖਤਮ ਹੋ ਜਾਏ। ਕਹਿੰਦੇ ਜਿਸ ਦਿਨ ਮਲਿਨਤਾ ਖਤਮ ਹੋ ਗਈ ਉਹ ਦਿਨ ਤੂੰ ਪ੍ਰਵਾਨ ਚੜ ਜਾਏਗਾ ਗੁਰੂ ਦਰ ਤੇ। ਤੇ ਜਿੱਦਣ ਤੂੰ ਪ੍ਰਵਾਨ ਚੜ ਗਿਆ ਪਿਆਰਿਆ, ਜਿਹੜਾ ਹੈ ਅਧਿਆਤਮਿਕ ਮੌਤ ਤੋਂ ਬਚ ਜਾਏਗਾ। ਪ੍ਰਭੂ ਦੀ ਦਰਗਾਹ ਦੇ ਅੰਦਰ ਤੈਨੂੰ ਜਿਹੜਾ ਰਸਾਈ ਹੋ ਜਾਏਗੀ, ਪ੍ਰਭੂ ਦੀ ਦਰਗਾਹ ਦੇ ਅੰਦਰ ਪ੍ਰਵਾਨ ਹੋ ਜਾਏਗਾ। ਜਿਸ ਦਿਨ ਅੰਦਰੋਂ ਹਉਮੈ ਮਰ ਗਈ ਉਸੇ ਦਿਨ ਤੈਨੂੰ ਜੀਣਾ ਆਏਗਾ ਸੰਸਾਰ ਦੇ ਅੰਦਰ। ਕਬੀਰ ਜਾ ਦਿਨ ਹਉ ਮੁਆ ਪਾਛੇ ਭਇਆ ਆਨੰਦ, ਮੋਹ ਮਿਲਿਓ ਪ੍ਰਭ ਆਪਣਾ ਸੰਗੀ ਭਜੇ ਗੋਬਿੰਦ। ਕਹਿੰਦੇ ਮੈਨੂੰ ਪ੍ਰਭੂ ਆਪਣਾ ਮਿਲ ਗਿਆ ਜਦੋਂ ਦੀ ਹਉਮੈ ਮਾਰੀ ਏ, ਤੇ ਹੁਣ ਸੰਗੀਆਂ ਦੇ ਨਾਲ ਬੈਠ ਕੇ ਉਸ ਗੋਬਿੰਦ ਦਾ ਭਜਨ ਕਰਦਾ। ਇੱਕ ਇਹ ਮੌਤ। ਤੇ ਪਿਆਰੋ, ਤੀਸਰੀ ਮੌਤ ਕਿਹੜੀ ਹੈ ਸੰਸਾਰ ਦੇ ਅੰਦਰ? ਤੀਸਰੀ ਮੌਤ ਹੈ ਕਿ ਰੱਬ ਦੇ ਗੁਣਾਂ ਨੂੰ ਵਿਸਾਰ ਦੇਣਾ, ਪਰਮਾਤਮਾ ਦੇ ਗੁਣਾਂ ਨੂੰ ਵਿਸਾਰ ਦੇਣਾ। ਪਲ ਪਲ ਇਨਸਾਨ ਜੀਵਨ ਦੇ ਵਿੱਚ ਰੱਬ ਦੇ ਗੁਣਾਂ ਨੂੰ ਵਿਸਾਰ ਰਿਹਾ ਹੈ। ਪਾਤਸ਼ਾਹ ਜੀ ਨੇ ਬੜਾ ਸੁੰਦਰ ਵਚਨ ਦਿੱਤਾ ਹੈ। ਕਹਿਣ ਲੱਗੇ ਵੀ ਉਹ ਅਤ ਸੁੰਦਰ ਕੁਲੀਨ ਚਤੁਰ। ਹੁਣ ਅਤ ਦਾ ਭਾਵ ਅਤ ਹੋ ਜਾਣੀ ਕਿਸੇ ਚੀਜ਼ ਦੀ, ਭਾਵ ਹੱਦ ਤੋਂ ਗੁਜ਼ਰ ਜਾਣੀ ਚੀਜ਼। ਤੇ ਪਾਤਸ਼ਾਹ ਜੀ ਕਹਿੰਦੇ ਅਤ ਕੁਲੀਨ, ਇੱਥੇ ਅਤ ਸ਼ਬਦ ਸਿਰਫ ਕੁਲੀਨ ਦੇ ਨਾਲ ਨਹੀਂ ਲੱਗੇਗਾ, ਅਤ ਕਲਰ ਸ਼ਬਦ ਜਿਹੜਾ ਕੁਲੀਨ ਦੇ ਨਾਲ ਵੀ ਆਏਗਾ ਪਿਆਰਿਓ, ਸੁੰਦਰ ਦੇ ਨਾਲ ਵੀ ਆਏਗਾ ਕਿ ਅਤ ਦਾ ਸੁੰਦਰ ਏ। ਤੇ ਜੇ ਚਤੁਰ ਦੀ ਗੱਲ ਕਰੀਏ ਤੇ ਕਹਿਣ ਲੱਗੇ ਅਤ ਦੀ ਚਤੁਰਾਈਆਂ ਵੀ ਇਹਦੇ ਕੋਲ ਨੇ। ਤੇ ਖਿਆਲ ਕਰੀਏ ਅੱਗੇ ਵਚਨ ਵੇਖੀਏ ਮੁਖ ਗਿਆਨੀ ਧਨਵੰਤ, ਤੇ ਪਾਤਸ਼ਾਹ ਜੀ ਕਹਿੰਦੇ ਅਤ ਦਾ ਮੁੱਖ ਗਿਆਨੀ ਵੀ ਬਣਦਾ ਹੈ। ਭਾਵ ਇੰਨੇ ਗੁਣ ਇਹਦੇ ਵਿੱਚ ਨੇ, ਅਤ ਦਾ ਸੁੰਦਰ ਏ, ਅਤ ਕੁਲੀਨ, ਭਾਵ ਉੱਚੀ ਕੁਲ ਦੇ ਵਿੱਚ ਪੈਦਾ ਹੋਇਆ ਹੈ, ਅਤ ਕੁਲੀਨ ਸੁੰਦਰ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜਿਉ ਪ੍ਰੀਤ ਨਹੀਂ ਭਗਵੰਤ। ਕਹਿੰਦੇ ਅਤ ਦਾ ਸੁੰਦਰ ਹੋਵੇ, ਅਤ ਦੀ ਉੱਚੀ ਕੁਲ ਹੋਵੇ ਔਰ ਅਤ ਦੀਆਂ ਇਹਦੇ ਕੋਲ ਚਤੁਰਾਈਆਂ ਹੋਣ, ਹੱਦੋਂ ਵੱਧ ਚਤੁਰਾਈਆਂ ਹੋਣ, ਸਿਆਣਪਾਂ ਇਹਦੇ ਕੋਲ ਹੋਣ, ਤੇ ਗੱਲ ਗੱਲ ਤੇ ਸਿਆਣਪਾਂ ਅੱਗੇ ਧਰਦਾ ਹੋਵੇ, ਚਤੁਰਾਈਆਂ ਅੱਗੇ ਧਰਦਾ ਹੋਵੇ ਬੰਦਾ, ਔਰ ਗਿਆਨ ਦੇ ਕੜਛੇ ਵੀ ਬੜੇ ਮਾਰਦਾ ਹੋਵੇ, ਮੂੰਹ ਗਿਆਨੀ ਵੀ ਬੜਾ ਵੱਡਾ ਬਣਿਆ ਫਿਰੇ, ਮੂੰਹ ਗਿਆਨ ਵੀ ਬੜਾ ਵੱਡਾ ਬਣਦਾ ਫਿਰੇ, ਪਰ ਅੰਦਰ ਗਿਆਨ ਹੋਵੇ ਕੋਈ ਨਾ।
ਬਾਹਰੋਂ ਗਿਆਨ ਹੈ ਪਰ ਅੰਦਰ ਗਿਆਨ ਕੋਈ ਨਹੀਂ, ਅੰਦਰ ਗਿਆਨ ਦਾ ਵਾਸਾ ਕੋਈ ਨਹੀਂ। ਇੰਨੇ ਗੁਣ ਹੋਣ ਦੇ ਬਾਅਦ ਵੀ ਅਗਰ ਪ੍ਰਭੂ ਦੀ ਭਗਤੀ ਨਹੀਂ ਤੇ ਪਾਤਸ਼ਾਹ ਜੀ ਕਹਿੰਦੇ ਇਹ ਬੰਦਾ ਮਰਿਆ ਹੋਇਆ ਹੈ, ਬੰਦਾ ਜਿਉਂਦੇ ਜੀ ਮਰਿਆ। ਅਤ ਕੁਲੀਨ ਸੁੰਦਰ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੋ ਪ੍ਰੀਤ ਨਹੀਂ ਭਗਵੰਤ। ਭਾਵ ਜੇ ਪਿਆਰੇ ਦੇ ਨਾਲ ਪ੍ਰੀਤ ਨਹੀਂ ਜੁੜੀ, ਪਰਮਾਤਮਾ ਦੇ ਨਾਲ ਪ੍ਰੀਤ ਨਹੀਂ ਜੁੜੀ, ਤੇ ਬੰਦਾ ਦੇ ਅਸਲ ਦੇ ਵਿੱਚ ਜਿਹੜਾ ਹੈ ਮਰਿਆ। ਹੁਣ ਜਿਉਂਦਾ ਕੌਣ ਹੈ ਤੇ ਮਰਿਆ ਕੌਣ ਹੈ? ਪਾਤਸ਼ਾਹ ਜੀ ਨੇ ਬੜਾ ਸੁੰਦਰ ਬਚਨ ਦਿੱਤਾ ਕਿ ਨਾਮ ਬਿਨਾ ਜੋ ਪਹਿਰੇ ਖਾਏ, ਜਿਉ ਕੂਕਰ ਜੂਠਣ ਮੋਹ ਪਾਏ। ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਕਹਿੰਦੇ ਜਿਤਨਾ ਵੀ ਖਾਣਾ ਹੈ ਨਾਮ ਤੋਂ ਬਿਨਾ, ਪਰਮਾਤਮਾ ਦੀ ਭਗਤੀ ਤੋਂ ਬਿਨਾ ਸਾਰਾ ਖਾਣਾ ਇਸ ਤਰ੍ਹਾਂ ਜਿਵੇਂ ਕੁੱਤੇ ਦੇ ਮੂੰਹ ਦੇ ਵਿੱਚ ਜੂਠ ਪਾਈ ਹੋਵੇ ਕਿਸੇ ਨੇ। ਕਹਿੰਦੇ ਨਾਮ ਬਿਨਾ ਜੋ ਪਹਿਰੇ ਖਾਏ, ਜਿਉ ਕੂਕਰ ਜੂਠਣ ਮੈਂ ਪਾਏ। ਕਹਿੰਦੇ ਜਿਸ ਕੁੱਤੇ ਦੇ ਮੂੰਹ ਜੂਠਣ ਪਾਉਣ ਦੇ ਬਰਾਬਰ ਹੀ ਉਹ ਖਾਣਾ ਜਿਹੜਾ ਨਾਮ ਤੋਂ ਬਿਨਾ ਖਾ ਰਿਹਾ ਹੈ। ਕਹਿੰਦੇ ਨਾਮ ਤੋਂ ਬਿਨਾ ਜਿਤਨਾ ਵੀ ਸੰਸਾਰ ਦੇ ਅੰਦਰ ਭੋਗ ਭੋਗ ਰਿਹਾ ਹੈ, ਨਾਮ ਤੋਂ ਬਿਨਾ ਜਿਤਨਾ ਵੀ ਪਹਿਰਾਵਾ ਇਹ ਪਾ ਰਿਹਾ ਹੈ, ਨਾਮ ਤੋਂ ਬਿਨਾ ਜਿਤਨੇ ਵੀ ਇਹ ਰੰਗ ਭੋਗ ਰਿਹਾ ਹੈ, ਪਾਤਸ਼ਾਹ ਜੀ ਕਹਿੰਦੇ ਬਸ ਇਸ ਤਰ੍ਹਾਂ ਹੈ ਕਿ ਜਿਵੇਂ ਮੁਰਦੇ ਨੂੰ ਸ਼ਿੰਗਾਰਿਆ ਹੋਵੇ, ਮੁਰਦੇ ਨੂੰ ਸ਼ਿੰਗਾਰਿਆ ਹੋਵੇ, ਲੋਥ ਨੂੰ ਸ਼ਿੰਗਾਰਿਆ ਹੋਵੇ, ਇਹਦੇ ਅੰਦਰ ਜਾਨ ਤੇ ਹੈ ਹੀ ਕੋਈ ਨਹੀਂ। ਅਧਿਆਤਮਕ ਤੌਰ ਤੇ ਬੰਦਾ ਮਰੇ। ਹੁਣ ਪਿਆਰਿਓ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਪੜ੍ਹੀ ਦੇ ਨੇ ਅਰਦਾਸ ਦੇ ਵਿੱਚ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਈ, ਅਰਜਨ ਹਰ ਗੋਬਿੰਦ ਨਾਉ ਸਿਮਰੋ ਸ਼੍ਰੀ ਹਰਿ ਰਾਏ। ਇਹਦੇ ਵਿੱਚ ਇੱਕ ਬਚਨ ਪੜ੍ਹੀਦਾ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਭਾਵ ਅਧਿਆਤਮਕ ਮੌਤ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਅਧਿਆਤਮਕ ਮੌਤ ਨਾ ਮਰੀਏ, ਭਾਵ ਗੁਣ ਜਿਹੜੇ ਨੇ ਨਾ ਗਵਾਚਣ, ਔਰ ਪ੍ਰਭੂ ਦੀ ਦਰਗਾਹ ਦੇ ਅੰਦਰ ਪ੍ਰਵਾਨ ਚੜ੍ਹ ਜਾਈਏ। ਤੇ ਪਿਆਰਿਓ, ਖਿਆਲ ਕਰਨਾ, ਗੁਰੂ ਨੂੰ ਚੇਤੇ ਰੱਖਣਾ ਪਏਗਾ, ਗੁਰੂ ਨੂੰ ਚੇਤੇ ਰੱਖਣਾ ਪਏਗਾ, ਤਾਂ ਅਧਿਆਤਮਕ ਮੌਤ ਤੋਂ ਬਚ ਸਕਦੇ ਆ, ਨਹੀਂ ਤੇ ਬੰਦਾ ਹਰ ਪਲ ਅਧਿਆਤਮਕ ਮੌਤ ਮਾਰੇ। ਪਿਆਰੋ, ਸ਼੍ਰੀ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਬਾਰੇ ਜਦੋਂ ਬੋਲ ਦਿੱਤੇ ਤੇ ਪਿਆਰਿਓ ਬੋਲ ਜਿਹੜੇ ਨੇ ਦੂਜੇ ਭਾਈ ਗੁਰਦਾਸ, ਦੂਸਰੇ ਭਾਈ ਗੁਰਦਾਸ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੇਲੇ ਹੋਏ, ਉਹਨਾਂ ਨੇ ਬੋਲ ਦਿੱਤੇ ਤੇ ਕਹਿ ਦਿੱਤਾ ਉਹਨਾਂ ਨੇ ਅਸ਼ਟਮ ਬਲਵੀਰਾ। ਭਾਵ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਬੋਲ ਦਿੱਤੇ ਅਸ਼ਟਮ ਬਲਵੀਰਾ ਦੇ, ਅਸ਼ਟਮ ਬਲਵੀਰਾ ਦੇ ਨਾਂ ਨਾਲ ਉਹਨਾਂ ਨੇ ਜੇ ਸੱਦਿਆ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ। ਕਹਿੰਦੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਦੋਂ ਦਿੱਲੀ ਰਾਜਾ ਜੈ ਸਿੰਘ ਦੇ ਸੱਦੇ ਤੇ ਪਹੁੰਚੇ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਤੇ ਪਿਆਰੋ ਉੱਥੇ ਗੋਲੀ ਨੇ, ਭਾਵ ਰਾਣੀ ਜਿਹੜੀ ਸੀ ਰਾਜਾ ਜੈ ਸਿੰਘ ਦੀ, ਪਰਖ ਕਰਨ ਲਈ ਬੈਠੀ ਕਿ ਛੋਟਾ ਜਿਹਾ ਬਾਲਕ ਗੁਰੂ ਕਿਵੇਂ ਹੋ ਸਕਦਾ ਹੈ। ਭਾਵ ਇੱਕ ਨੇ ਪਰਖ ਪਹਿਲਾਂ ਕੀਤੀ ਜਿਹੜਾ ਹੈ ਇੱਕ ਪੰਡਤ ਨੇ, ਤੇ ਪੰਡਤ ਵੀ ਨਿਰੁੱਤਰ ਹੋ ਗਿਆ ਕਿ ਹਰਕ੍ਰਿਸ਼ਨ ਨਾਮ ਕਿਵੇਂ ਹੋ ਸਕਦਾ ਹੈ। ਭਾਵ ਨਾਮ ਕ੍ਰਿਸ਼ਨ ਰੱਖਿਆ ਤੇ ਨਾਲ ਹਰੀ ਜੋੜ ਦਿੱਤਾ ਤੇ ਜੇ ਹਰਕ੍ਰਿਸ਼ਨ ਨੇ ਤੇ ਫਿਰ ਗੀਤਾ ਦੇ ਅਰਥ ਕਰਕੇ ਦਿਖਾਣ। ਤੇ ਪਿਆਰੋ, ਗੀਤਾ ਦੇ ਅਰਥ ਵੀ ਕਹਿਣ ਲੱਗੇ ਮੈਂ ਨਹੀਂ ਕਰਨੇ, ਮੈਂ ਕਰਾਂਗਾ ਤੇ ਤੂੰ ਸ਼ਾਇਦ ਕਹੇਗਾ ਗੁਰੂ ਪੁੱਤਰ ਏ, ਤੇ ਗੁਰੂ ਪੁੱਤਰ ਨੂੰ ਗਿਆਨ ਜਿਹੜਾ ਛੋਟੀ ਉਮਰ 'ਚ ਹੀ ਦੇ ਦਿੱਤਾ ਜਾਂਦਾ, ਤੇ ਸ਼ਾਇਦ ਇਸ ਕਰਕੇ ਗੀਤਾ ਦੇ ਅਰਥ ਕਰ ਗਿਆ, ਇਸ ਕਰਕੇ ਵੇਦਾਂ ਦੇ ਜਿਹੜਾ ਅਰਥ ਕਰ ਗਿਆ। ਗੀਤਾ ਦੇ ਅਰਥ ਮੈਂ ਨਹੀਂ ਕਰਾਂਗਾ, ਬਲਕਿ ਉਹ ਇਨਸਾਨ ਪਕੜ ਕੇ ਲਿਆ ਜਿਸ ਇਨਸਾਨ ਨੂੰ ਬੋਲਣਾ ਵੀ ਨਾ ਆਉਂਦਾ ਹੋਵੇ, ਅੱਖਰ ਵੀ ਨਾ ਆਉਂਦੇ ਹੋਵੇ, ਤੂੰ ਆਪਣੀ ਮਰਜ਼ੀ ਦਾ ਕੋਈ ਇਨਸਾਨ ਪਕੜ ਕੇ ਲਿਆ, ਮੈਂ ਉਹਦੇ ਕੋਲੋਂ ਵੀ ਗੀਤਾ ਦੇ ਅਰਥ ਕਰਵਾ ਦਿਆਂਗਾ। ਤੇ ਪਿਆਰਿਓ, ਜਦੋਂ ਲਿਆਂਦਾ ਗਿਆ ਝੱਜੂ ਝੀਵਰ ਨੂੰ, ਤੇ ਝੱਜੂ ਝੀਵਰ ਦੇ ਬੋਲ ਰਸਨਾ ਤੇ ਦਿੱਤੀ ਹੈ ਪ੍ਰਮਾਤਮਾ ਨੇ, ਪਰ ਰਸਨਾ ਵਿੱਚ ਬੋਲ ਕੋਈ ਨਹੀਂ ਦਿੱਤੇ, ਰਸਨਾ ਦੇ ਵਿੱਚ ਬੋਲ ਕੋਈ ਨਹੀਂ ਦਿੱਤੇ, ਸੁਣਨ ਦੀ ਅਵਸਥਾ ਕੋਈ ਨਹੀਂ, ਬੋਲਣ ਦੀ ਅਵਸਥਾ ਕੋਈ ਨਹੀਂ। ਪਕੜ ਕੇ ਲਿਆਇਆ ਪੰਡਤ ਕਿ ਜਦ ਮੈਂ ਲੈ ਕੇ ਗੁਰੂ ਦੇ ਸਾਹਮਣੇ ਜਾਵਾਂਗਾ ਤੇ ਗੁਰੂ ਇਹਦੇ ਕੋਲ ਅਰਥ ਕਿਵੇਂ ਕਰਾਉਣਗੇ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਆਪ ਜਿਹੜਾ ਨਿਰੁੱਤਰ ਹੋ ਜਾਣਗੇ, ਆਪ ਜਿਹੜਾ ਹੈ ਉੱਥੇ ਮੈਦਾਨ ਛੱਡ ਜਾਣਗੇ। ਪਰ ਇਹ ਨਹੀਂ ਸੀ ਪਤਾ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜਿਹੜੇ ਨੇ ਗੁਰੂ ਨਾਨਕ ਦੀ ਜੋਤ ਦੇ ਮਾਲਕ ਨੇ, ਗੁਰੂ ਨਾਨਕ ਦੀ ਜੋਤ ਉਹਨਾਂ ਦੇ ਅੰਦਰ ਵਸਦੀ ਹੈ। ਇਹ ਨਹੀਂ ਪਤਾ ਸੀ ਕਿ ਗੁਰੂ ਦਾ ਸਾਹਮਣਾ ਜਿਹੜਾ ਹੈ, ਗੁਰੂ ਮੇਰਾ ਸਾਹਮਣਾ ਕਰੇਗਾ ਜਾਂ ਮੈਂ ਗੁਰੂ ਦਾ ਸਾਹਮਣਾ ਨਾ ਕਰ ਪਾਵਾਂਗਾ, ਇਹ ਨਹੀਂ ਸੀ ਪਤਾ। ਪਿਆਰਿਓ, ਗੁਰੂ ਦੇ ਸਾਹਮਣੇ ਤੇ ਗਿਆ, ਪਰ ਕਿਹੜਾ ਝੱਲੇ ਗੁਰੂ ਕੀ ਝਾਲਾ। ਇਹ ਗੁਰੂ ਕੀ ਝਾਲ ਕਿਹੜਾ ਝੱਲ ਸਕੇ? ਇੱਥੇ ਉਮਰ ਦਾ ਤਕਾਜ਼ਾ ਨਹੀਂ, ਇੱਥੇ ਤੇ ਗੁਰਮਤਿ ਦਾ ਤਕਾਜ਼ਾ ਹੈ, ਗੁਰੂ ਜੋਤ ਦਾ ਤਕਾਜ਼ਾ ਹੈ। ਗੁਰੂ ਜੋਤ ਅੰਦਰ ਸੀ। ਛੱਜੂ ਝੀਵਰ ਦੇ ਕੋਲੋਂ ਵੀ ਛੜੀ ਰੱਖ ਕੇ ਅਰਥ ਕਰਵਾ ਦਿੱਤੇ। ਪਿਆਰੋ, ਇਧਰ ਰਾਣੀ ਜਿਹੜੀ ਸੀ ਪਰਖ ਕਰਨ ਲਈ ਬੈਠੀ ਕਿ ਛੋਟੀ ਉਮਰ ਦੇ ਗੁਰੂ ਕਿਵੇਂ ਹੋ ਸਕਦੇ ਨੇ। ਮੈਂ ਉੱਥੇ ਹੀ ਆਉਣਾ ਕਿ ਜਿੱਦਣੋਂ ਅੰਦਰੋਂ ਹਉਮੈ ਮਰ ਗਈ ਉਦਣ ਪ੍ਰਵਾਨ ਚੜਾਂਗੇ। ਅੱਜ ਪਾਤਸ਼ਾਹ ਜੀ ਨੇ ਬਾਤ ਕੀਤੀ ਹੈ, ਮਰਣੰ ਬਿਸਰਣੰ ਗੋਬਿੰਦੈ। ਕਹਿੰਦੇ ਸਭ ਤੋਂ ਵੱਡਾ ਮਰਨਾ ਇਹ ਹੈ ਕਿ ਗੋਬਿੰਦ ਨੂੰ ਵਿਸਾਰ ਦੇਣਾ, ਪਰਮਾਤਮਾ ਨੂੰ ਵਿਸਾਰ ਦੇਣਾ। ਰਾਜ ਕਾਜ ਹੁੰਦਿਆਂ, ਧਨ ਹੁੰਦਿਆਂ, ਜਾਇਦਾਦ ਹੁੰਦਿਆਂ, ਸਭ ਕੁਝ ਹੁੰਦਿਆਂ ਜੇ ਰੱਬ ਚੇਤੇ ਹੈ ਤੇ ਪਿਆਰਿਓ ਜਿਉਣਾ ਹੈ, ਤੇ ਜੇ ਰੱਬ ਚੇਤੇ ਨਹੀਂ ਤੇ ਫਿਰ ਖਿਆਲ ਕਰਨਾ ਅਸੀਂ ਮਰ ਗਏ ਹਾਂ। ਅਸੀਂ ਅਧਿਆਤਮਿਕ ਮੌਤ ਜਿਹੜਾ ਹੈ ਰੋਜ਼ਾਨਾ ਮਰ ਰਹੇ ਹਾਂ।